ਧੰਨ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਭਨਾਂ ਤੇ ਮਿਹਰ ਬਖਸ਼ਿਸ਼ ਕਿਰਪਾ ਕਰਦੇ ਹਨ ਗੁਰੂ ਦੇ ਪਿਆਰਿਓ। ਜਿਵੇਂ ਨਿਮਰਤਾ ਦੇ ਪੁੰਜ ਕੀੜ ਜਾਤ ਦੇ ਭਾਈ ਮੂਲਾ ਜੀ ਹੋਏ ਹਨ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਭਾਈ ਮੂਲਾ ਜੀ ਨਾਲ ਬੜਾ ਪ੍ਰੇਮ ਰੱਖਦੇ ਸਨ। ਇੱਕ ਦਿਨ ਭਾਈ ਮੂਲਾ ਜੀ ਨੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੇਨਤੀ ਕੀਤੀ, ਹੇ ਸੱਚੇ ਪਾਤਸ਼ਾਹ ਸਤਿਗੁਰੂ ਜੀਓ, ਕਲਯੁਗ ਅੰਦਰ ਸਿੱਖੀ ਦੀ ਮਰਿਆਦਾ ਕੀ ਹੈ? ਹੁਣ ਕਈਆਂ ਨੂੰ ਸਿੱਖੀ ਦੀ ਮਰਿਆਦਾ ਦਾ ਨਹੀਂ ਪਤਾ, ਸਿੱਖ ਤਾਂ ਬਣ ਜਾਂਦੇ ਆ, ਸਿੱਖੀ ਦੀ ਮਰਿਆਦਾ ਦਾ ਨਹੀਂ ਪਤਾ। ਇਸੇ ਤਰ੍ਹਾਂ ਭਾਈ ਮੁੱਲਾ ਜੀ ਨੇ ਪੁੱਛਣਾ ਕੀਤਾ, ਮਹਾਰਾਜ ਜੋ ਕਲਯੁਗ ਦੇ ਵਿੱਚ ਸਿੱਖੀ ਦੀ ਮਰਿਆਦਾ ਬਾਰੇ ਪਤਾ ਲੱਗੇ, ਕਲਯੁਗ ਅੰਦਰ ਸਿੱਖੀ ਮਰਿਆਦਾ ਕੀ ਹੈ ਆਪ ਦੱਸੋ, ਕੋਈ ਐਸਾ ਉਪਦੇਸ਼ ਕਰੋ ਕਿ ਜਨਮ ਮਰਨ ਤੋਂ ਮੁਕਤੀ ਪ੍ਰਾਪਤ ਹੋ ਜਾਵੇ ਉਸ ਮਰਿਆਦਾ ਦੁਆਰਾ। ਕਲਯੁਗ ਦੇ ਤਾਰਕ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਫਿਰ ਫਰਮਾਇਆ ਕਿ ਭਾਈ ਕਲਯੁਗ ਵਿੱਚ ਸਿੱਖੀ ਮਰਿਆਦਾ ਇਹ ਹੈ, ਜੋ ਸਿੱਖ ਹੋਵੇ ਸੋ ਜੂਏ ਤੇ ਬੇਸਵਾ ਦਾ ਤਿਆਗ ਕਰੇ, ਕਿਸੇ ਦੀ ਹੱਕ ਨਾ ਖਾਵੇ। ਮਹਾਰਾਜ ਨੇ ਮਰਿਆਦਾ ਦੱਸੀ। ਆਪਾਂ ਕਹਿੰਦੇ ਆਹ ਮਰਿਆਦਾ ਜੇ ਉਹ ਮਰਿਆਦਾ, ਉਹ ਚੀਜ਼ਾਂ ਆਪਾਂ ਛੱਡਦੇ ਨਹੀਂ। ਸਿੱਖ ਹੋ ਕੇ ਜੂਆ ਨਾ ਖੇਡੇ, ਮਹਾਰਾਜ ਕਹਿੰਦੇ। ਭਾਈ ਮੂਲੇ ਨੂੰ ਸਮਝਾਉਂਦੇ ਆ, ਨਾਲ ਸਾਨੂੰ ਸਮਝਾ ਰਹੇ ਨੇ ਗੁਰੂ ਨਾਨਕ ਸਾਹਿਬ ਜੀ। ਮਹਾਰਾਜ ਨੇ ਇਹ ਸਾਨੂੰ ਫਰਮਾ ਕੇ ਦੱਸਿਆ, ਕਲਯੁਗ ਦੇ ਵਿੱਚ ਸਿੱਖ ਨੂੰ ਇਹ ਮਰਿਆਦਾ ਹੈ, ਸਿੱਖ ਹੋਵੇ, ਸਾਬਤ ਸੂਰਤ ਹੋਵੇ, ਇਹ ਨਹੀਂ ਕਿ ਦਾੜ੍ਹੀ ਕੱਟੀ ਹੈ ਤੇ ਕੇਸ ਵੀ ਕੱਟੇ ਨੇ, ਮੈਂ ਸਿੱਖ ਹਾਂ ਜੀ। ਸਾਬਤ ਸੂਰਤ ਸਿੱਖ ਹੋਵੇ, ਚਾਹੇ ਉਹਨੇ ਅੰਮ੍ਰਿਤ ਤਾਂ ਮਗਰੋਂ ਛਕਿਆ ਨਾ, ਛਕਾਇਆ ਗਿਆ ਅੰਮ੍ਰਿਤ ਮਗਰੋਂ। ਗੁਰੂ ਪਾਤਸ਼ਾਹ ਜੀ 10ਵੇਂ ਜਾਮੇ ਵਿੱਚ ਅੰਮ੍ਰਿਤ ਬਖਸ਼ਿਸ਼ ਕਰਦੇ ਨੇ। ਪਹਿਲਾਂ ਕਹਿੰਦੇ ਸਿੱਖੀ ਰਹਿਤ ਮਰਿਆਦਾ ਸਿੱਖੋ। ਸਿੱਖੀ ਰਹਿਤ ਮਰਿਆਦਾ ਤੋਂ ਬਿਨਾਂ ਕਹਿੰਦੇ ਵੀ ਅੰਮ੍ਰਿਤ ਛਕਣਾ ਵੀ ਕਿਸੇ ਕਾਰਜ ਨਹੀਂ। ਜੇ ਪਤਾ ਹੀ ਨਹੀਂ ਆਪਾਂ ਨੂੰ, ਫਿਰ ਅੰਮ੍ਰਿਤ ਛਕੇ ਦਾ ਕੀ ਫਾਇਦਾ ਹੋਇਆ? ਇਸ ਲਈ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਮਰਿਆਦਾ ਇਹ ਆ, ਜੋ ਸਿੱਖ ਹੋਵੇ ਸੋ ਜੂਏ ਤੋਂ ਬੇਸਵਾ ਦਾ ਤਿਆਗ ਕਰੇ, ਸਿੱਖਾਂ ਨੂੰ ਗੁਰੂ ਦਾ ਸਰੂਪ ਕਰਕੇ ਜਾਣੇ। ਆਪਣੇ ਆਪ ਦੇ ਸਿੱਖਾਂ ਨੂੰ ਗੁਰੂ ਦੇ ਸਰੂਪ ਕਰਕੇ ਜਾਣੇ ਤੇ ਆਪਣੇ ਰੋਮ ਨਾ ਕੱਟੇ। ਰਾਗ ਪਾਏ ਕਰ ਸ਼ਬਦ ਗਾਵੇ, ਕਹਿੰਦੇ ਵੀ ਸ਼ਬਦ ਨੂੰ ਗਾਵੇ ਗੁਰੂ ਦਾ ਸਿੱਖ।